ਅ, ਰੱਬ ਦਾ ਸ਼ੁਕਰਾਨਾ ਕਰਨਾ ਹੈ ਤੇ ਇਹੀ ਗੱਲ ਕਹਿਣੀ ਹੈ ਵੀ ਸੱਚਾਈ ਦੀ ਜਿੱਤ ਹੋਈ ਹੈ। ਤੁਹਾਡੇ ਨਾਲ ਬੈਠ ਕੇ ਗੱਲਾਂ ਕਰਾਂਗੇ। ਥੋੜਾ ਟਾਈਮ ਪਾ ਕੇ ਮੈਨੂੰ ਘਰੇ ਪਹੁੰਚ ਲੈਣ ਦਿਓ, ਫਿਰ ਕੱਲ ਜਾਂ ਪਰਸੋਂ ਤੁਹਾਡੇ ਨਾਲ ਬੈਠਾਂਗੇ ਤੇ ਲੰਬੀਆਂ ਗੱਲਾਂ ਕਰਾਂਗੇ, ਸਰਕਾਰ ਬਾਰੇ ਵੀ ਕਰਾਂਗੇ ਤੇ ਜਿਹੜੇ ਅੰਦਰਲੇ ਤਜਰਬੇ ਸੀ ਉਹਦੇ ਬਾਰੇ ਵੀ ਗੱਲਾਂ ਕਰਾਂਗੇ। ਬਹੁਤ ਧੰਨਵਾਦ। ਬਹੁਤ ਵਧੀਆ ਨੇ, ਚੜ੍ਹਦੀ ਕਲਾ ਚ ਨੇ ਜੀ। ਜਲਦੀ ਆ ਰਹੇ ਹੋ ਵੀ ਬਾਹਰ।
ਉਹ ਵੀ ਆ ਰਹੇ ਨੇ।
ਹਾਂ, ਛੁੱਟੀਆਂ ਤੋਂ ਬਾਅਦ ਉਹ ਵੀ ਆ ਰਹੇ।
ਹੁਣ ਬਾਹਰ ਜਾ ਕੇ ਲੋਕਾਂ ਦੇ ਵਿੱਚ ਜਾਣਾ, ਸਰਕਾਰ ਦੇ ਕੰਮਾਂ ਦੇ, ਆਪਣੀ ਸ- ਕਾਂਗਰਸ ਦੇ ਲਈ ਕਿੰਨੀ ਕੁ ਮਿਹਨਤ ਕਰੋਗੇ ਹੁਣ?
ਕ- ਕਾਂਗਰਸ ਲਈ ਹੋਈ ਇੱਥੇ ਤਾਂ ਹੀ ਆਏ ਸੀਗੇ ਤੇ ਕਾਂਗਰਸ ਲਈ ਹੋਈ ਅੱਗੇ ਸਮਰਪਿਤ ਆ।
ਕਹਿੰਦੇ ਆਸ਼ੂ ਜੀ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਮਿਲਣ ਜਾ ਰਹੀ ਹੈ ਪੰਜਾਬ।
ਪਤਾ ਨਹੀਂ ਜ਼ਿੰਮੇਵਾਰੀਆਂ ਪਰਮਾਤਮਾ ਨੇ ਬਖਸ਼ਣੀਆਂ ਜਾਂ ਹਾਈ ਕਮਾਂਡ ਨੇ, ਜ਼ਿੰਮੇਵਾਰੀ ਨਹੀਂ, ਅਸੀਂ ਤਾਂ ਵਰਕਰ ਬਣ ਕੇ ਕੰਮ ਕਰਨ ਵਾਲੇ ਹਾਂ ਬਾਕੀ।
ਦੇਖੋ ਜੀ, ਫਸਟ ਆਫ ਆਲ ਕਿ ਉਸ ਪਰਮਪਿਤਾ ਪਰਮਾਤਮਾ ਸੱਚੇ ਪਾਤਸ਼ਾਹ ਨੇ ਕਿ ਹਾਈ ਕੋਰਟ ਨੇ ਜਿਹੜਾ ਐਪਲੀਕੇਸ਼ਨ ਹੈ, ਕੇਵਲ ਬੇਲ ਹੀ ਨਹੀਂ ਬਲਕਿ ਉਹਨੂੰ ਕੁਐਸ਼ ਕਰਿਆ, ਰੱਦ ਕਰਿਆ। ਇਹ ਤੋਂ ਸਾਬਤ ਹੁੰਦਾ ਹੈ ਕਿ ਜਿਸ ਤਰੀਕੇ ਨਾਲ ਟਾਰਗੇਟ ਜਾਂ ਜਿਸ ਤਰੀਕੇ ਨਾਲ ਇਹਨਾਂ ਨੂੰ ਇਹ ਡਿਫਿਕਲਟੀਜ਼ ਪਾਇਆ ਸੀ, ਉਹਦਾ ਸੋਲੂਸ਼ਨ ਕਾਇਦੇ ਕਾਨੂੰਨ ਮੁਤਾਬਿਕ ਆਨਰੇਬਲ ਹਾਈ ਕੋਰਟ ਨੇ ਦਿੱਤਾ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।